ਆਹ ਨਿਕੰਮੀ ਗੱਲ ਤਾਂ ਇੱਕ ਵੀ ਨਹੀਂ ਜਾਣਦਾ ਸੀ ਉਹ। ਇਹ ਤਾਂ ਹੁਣ ਲੋਕਾਂ ਨੇ ਬਣਾ ਲਿਆ ਵੀ ਆਏ ਆ ਫਲਾਨਾ ਧਿਉਂਕਾ। ਨਹੀਂ।
ਪਤਾ ਸੀਗਾ ਕਿ ਸਿੱਧੂ ਮੂਸੇਵਾਲੇ ਦੀ ਇੰਨੀ ਚੜ੍ਹਾਈ ਹੈ ਦੁਨੀਆ ਵਿੱਚ, ਵਿਦੇਸ਼ਾਂ ਤੱਕ ਵੀ ਉਹਦੀ ਪੂਰੀ ਚੜ੍ਹਾਈ ਸੀ?
ਮੈਂ ਤਾਂ ਇੰਨਾ ਕਾਹਨੂੰ ਅਸਲ ਨੂੰ ਬੰਦ ਹੀ ਕਰਦੇ ਵੀ।
ਕੋਈ ਗੱਲ ਨਹੀਂ, ਤੁਸੀਂ ਇਮੋਸ਼ਨਲ ਹੋ ਗਏ ਬਾਪੂ ਜੀ। ਸਿੱਧੂ ਮੂਸੇਵਾਲਾ ਕੀ ਯਾਦ ਕੀ ਆ ਗਿਆ? ਸਿੱਧੂ ਦੀ ਯਾਦ ਆ ਰਹੀ? ਕੀ ਕਹਿੰਦਾ ਹੁੰਦਾ ਸੀ ਸਿੱਧੂ ਉਸ ਟਾਈਮ?
ਉਹ ਬਸ ਇਹਨੂੰ ਬੰਦ ਕਰ ਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਸਿੱਧੂ ਮੂਸੇਵਾਲਾ ਦੇ ਪਿੰਡ ਮੂਸਾ ਮੌਜੂਦ ਆ। ਸਿੱਧੂ ਮੂਸੇਵਾਲਾ ਦੀ ਮੌਤ ਨੂੰ ਦੋ ਸਾਲ ਦਾ ਸਮਾਂ ਬੀਤ ਚੁੱਕਿਆ ਹੈ। ਉਨੱਤੀ ਮਈ ਦੋ ਹਜ਼ਾਰ ਬਾਈ ਵਿੱਚ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਉਨੱਤੀ ਮਈ ਹੈ, ਦੋ ਸਾਲ ਪੂਰੇ ਹੋ ਚੁੱਕੇ ਨੇ। ਤੇ ਇਸ ਪਿੰਡ ਨਾਲ ਵੀ ਸਿੱਧੂ ਮੂਸੇਵਾਲੇ ਦੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ। ਭਾਵੇਂ ਸਿੱਧੂ ਮੂਸੇਵਾਲਾ ਨਵੀਂ ਹਵੇਲੀ ਵਿੱਚ ਚਲਾ ਗਿਆ ਸੀ, ਪਰ ਉਸਦੇ ਪੁਰਾਣੇ ਘਰ ਨਾਲ ਤੇ ਉੱਥੇ ਦੇ ਲੋਕਾਂ ਨਾਲ ਵੀ ਬਹੁਤ ਯਾਦਾਂ ਸੀ। ਤੇ ਇੱਕ ਬਾਪੂ ਜੀ ਹੈ ਜਿਨ੍ਹਾਂ ਨੂੰ ਤੁਸੀਂ ਵੀ ਮੇਰੇ ਖਿਆਲ ਜਾਣਦੇ ਹੋਵੋਗੇ। ਬਾਪੂ ਜੀ ਨਾਲ ਸਿੱਧੂ ਮੂਸੇਵਾਲਾ ਦੀ ਯਾਦਾਂ ਸੀ। ਸਿੱਧੂ ਮੂਸੇਵਾਲਾ ਇਹਨਾਂ ਕੋਲ ਆ ਕੇ ਬਹਿੰਦਾ ਸੀ, ਗੱਲਾਂ ਕਰਦਾ ਸੀ। ਤਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਆ। ਤਾਂ ਬਾਪੂ ਜੀ, ਤੁਸੀਂ ਇੱਥੇ ਹੀ ਹੁੰਦੇ ਹੋ ਪੂਰਾ ਦਿਨ?
ਹਾਂ ਹਾਂ, ਇੱਥੇ ਹੀ।
ਸਿੱਧੂ ਮੂਸੇਵਾਲੇ ਨੂੰ ਤਾਂ ਜਾਣਦੇ ਹੀ ਹੋ?
ਹਾਂ।
ਕਿ ਉਹ ਕਹਿ ਸਕਦੇ ਕਿ ਇੱਕ ਪਿੰਡ ਦਾ ਹੀ ਪੁੱਤਰ ਸੀਗਾ ਉਹ।
ਪਿੰਡ ਦੇ ਹੀ ਸੀ ਭਾਈ, ਪਿੰਡ ਦੇ ਹੀ ਸੀ।
ਹੂੰ ਤੇ ਤੁਸੀਂ ਉਦੋਂ ਵੀ ਇੱਥੇ ਬੈਠੇ ਹੁੰਦੇ ਸੀ, ਅੱਜ ਅੱਜ ਵੀ ਇੱਥੇ ਹੀ ਬੈਠੇ ਹੋਏ ਹੋ।
ਉਹ ਇੱਥੇ ਹੀ।
ਦੋ ਸਾਲ ਹੋ ਗਏ ਉਹਦੀ ਮੌਤ ਨੂੰ।
ਹਾਂ, ਦੋ ਹੋ ਗਏ।
ਤੇ ਕੀ ਗੱਲਾਂ ਕਰਦਾ ਹੁੰਦਾ ਸੀ ਜਦੋਂ ਤੁਹਾਡੇ ਕੋਲ ਆ ਕੇ ਬਹਿੰਦਾ ਸੀ?
ਆਹ ਨਿਕੰਮੀ ਗੱਲ ਤਾਂ ਇੱਕ ਵੀ ਨਹੀਂ ਜਾਣਦਾ ਸੀ ਉਹ।
ਹੂੰ
ਇਹ ਤਾਂ ਹੁਣ ਲੋਕਾਂ ਨੇ ਬਣਾ ਲਿਆ ਵੀ ਆਏ ਆ ਫਲਾਨਾ ਧਿਉਂਕਾ। ਨਹੀਂ, ਉਹ ਨਹੀਂ ਤੀ ਜਾਣਦਾ ਵੱਧ ਘੱਟ।
ਇਹ ਸਾਹਮਣੇ ਉਹਦਾ ਪੁਰਾਣਾ ਘਰ ਹੈ, ਤਾਂ ਉੱਥੋਂ ਦੀ ਇੱਥੇ ਆ ਕੇ ਤੁਹਾਡੇ ਕੋਲ ਕਦੋਂ ਬਹਿੰਦਾ ਸੀਗਾ?
ਆਓ। ਅੱਠੋਂ ਪਹਿਰੀ ਇੱਥੇ ਹੀ ਰਹਿੰਦਾ ਸੀ।
ਅੱਛਾ।
ਤੇ ਉਹ ਵਿਹਲਾ ਸੀ, ਬਸ ਇੱਥੇ ਆ ਜਾਂਦਾ।
ਗਾਣੇ ਗੁਣੇ ਵੀ ਸੁਣਾਉਂਦਾ ਸੀ ਤੁਹਾਨੂੰ ਬਹਿ ਕੇ?
ਗਾਣਾ ਨਹੀਂ ਮੈਂ।
ਤਾਂ ਤੁਸੀਂ ਤੁਹਾਨੂੰ ਪਤਾ ਸੀਗਾ ਕਿ ਸਿੱਧੂ ਮੂਸੇਵਾਲੇ ਦੀ ਇੰਨੀ ਚੜ੍ਹਾਈ ਹੈ ਦੁਨੀਆ ਵਿੱਚ, ਵਿਦੇਸ਼ਾਂ ਤੱਕ ਵੀ ਉਹਦੀ ਪੂਰੀ ਚੜ੍ਹਾਈ ਸੀ?
ਉਹ ਮੈਂ ਤਾਂ ਇੰਨਾ ਕਾਹਨੂੰ ਕਦੇ ਪੁੱਛਿਆ ਤੀ, ਊਂ ਹੋ ਹੈਗੀ ਸੀ।
ਤਾਂ ਉਹਦੀ ਮੌਤ ਤੋਂ ਬਾਅਦ ਵੀ ਲੋਕੀ ਤੁਹਾਡੇ ਕੋਲ ਆਏ, ਤੁਹਾਡੇ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ।
ਹਾਂ
ਤਾਂ ਸਿੱਧੂ ਉਹਦੇ ਮਾਪੇ ਵੀ ਆਂਦੇ ਸੀ ਤੁਹਾਡੇ ਕੋਲ?
ਹਾਂ।
ਤੇ ਅੱਜ ਸਿੱਧੂ ਨੂੰ ਤੁਸੀਂ ਯਾਦ ਕਰਦੇ ਹੋ?
ਕਰਦਾ।
ਕਿ ਅੱਖਾਂ ਨਮ ਹੋ ਗਈਆਂ, ਕੀ ਯਾਦ ਆ ਗਿਆ?
ਅਸਲ ਨੂੰ ਬੰਦ ਹੀ ਕਰਦੇ ਵੀ।
ਕੋਈ ਗੱਲ ਨਹੀਂ, ਤੁਸੀਂ ਇਮੋਸ਼ਨਲ ਹੋ ਗਏ ਬਾਪੂ ਜੀ। ਸਿੱਧੂ ਮੂਸੇਵਾਲਾ ਕੀ ਯਾਦ ਕੀ ਆ ਗਿਆ? ਸਿੱਧੂ ਦੀ ਯਾਦ ਆ ਰਹੀ? ਕੀ ਕਹਿੰਦਾ ਹੁੰਦਾ ਸੀ ਸਿੱਧੂ ਉਸ ਟਾਈਮ?
ਉਹ ਬਸ ਇਹਨੂੰ ਬੰਦ ਕਰਦੇ ਵੀ। ਹਾਂ ਹਾਂ
ਤੁਸੀਂ ਇੱਥੇ ਹੀ ਬੈਠੇ ਹੋ, ਮਤਲਬ ਉਹ ਯਾਦਾਂ ਇੱਥੇ ਵੀ ਹੈਗੀਆਂ, ਹਜੇ ਵੀ ਹੈਗੀਆਂ।
ਹਾਂ ਹਾਂ।
ਭਾਵੇਂ ਉਹ ਨਵੀਂ ਜਦੋਂ ਨਵੀਂ ਹਵੇਲੀ 'ਚ ਚਲਾ ਗਿਆ ਸੀ, ਉਦੋਂ ਆਂਦਾ ਸੀ ਇੱਥੇ?
ਨਹੀਂ, ਇੰਨਾ ਨਹੀਂ ਸੀ, ਇੱਥੇ ਹੀ ਰਹਿੰਦਾ ਸੀ।
ਹੂੰ ਅੱਜ ਉਹਦਾ ਪੁਰਾਣਾ ਘਰ ਬੰਦ ਪਿਆ ਹੈ ਨਵੀਂ ਹਵੇਲੀ 'ਚ।
ਹਾਂ ਹਾਂ
ਹੁਣ ਨਿੱਕਾ ਸਿੱਧੂ ਵੀ ਆਇਆ ਹੈ, ਉਹ ਵੀ ਆਏਗਾ ਤੁਹਾਡੇ ਕੋਲ, ਖੇਡੇਗਾ ਇੱਥੇ ਆ ਕੇ?
ਹਾਂ, ਦੇਖੋ ਜੀ ਉਹ।
ਉਹਦੇ ਵਿੱਚ ਸਿੱਧੂ ਨੂੰ ਦੇਖ ਸਕਦੇ ਹਾਂ ਆਪਾਂ।
ਹਾਂ।
ਤੁਹਾਡੀ ਅੱਖਾਂ ਕਿਉਂ ਨਮ ਹੋ ਗਿਆ?
ਯਾਦ ਸਿੱਧੂ ਦੀ ਯਾਦ ਆ ਗਈ। ਤਾਂ ਪੁੱਤ ਹੀ ਸੀਗਾ ਉਹ, ਮੇਰੇ ਖਿਆਲ ਉਹ ਸਾਰਿਆਂ ਦਾ ਪੁੱਤ ਹੀ ਸੀਗਾ, ਭਾਵੇਂ ਉਹ ਸਟਾਰ ਬਣ ਗਿਆ ਸੀ, ਪਰ ਉਹ ਸਾਰਿਆਂ ਨਾਲ ਉਦਾਂ ਹੀ ਵਰ- ਵਤੀਰਾ ਕਰਦਾ ਸੀਗਾ। ਹੂੰ।